ਇਹ gurudwara ਬੀਕਾਨੇਰ ਜ਼ਿਲ੍ਹੇ, ਰਾਜਸਥਾਨ ਵਿੱਚ ਸਥਿਤ ਹੈ ਅਤੇ ਸਿੱਖਾਂ ਲਈ ਇੱਕ ਪਵਿੱਤਰ ਸਥਾਨ ਹੈ। ਗੁਰੂ ਨਾਨਕ ਦੇਵ ਜੀ, ਸਿੱਖ ਧਰਮ ਦੇ ਪਹਿਲੇ ਗੁਰੂ, ਨੇ ਆਪਣੀ ਉਦਾਸੀ ਦੇ ਦੌਰਾਨ ਕੋਲਯਾਤ ਦਾ ਦੌਰਾ ਕੀਤਾ। ਉਹਨਾਂ ਨੇ ਆਪਣੇ ਦੌਰੇ ਦੌਰਾਨ ਅਨੇਕ ਪਾਠਾਂ ਅਤੇ ਸੁਨੇਹੇ ਦਿੱਤੇ, ਜੋ ਕਿ ਸਮਾਜ ਵਿੱਚ ਸਹਿਯੋਗ ਅਤੇ ਭਾਈਚਾਰੇ ਦੀ ਕਦਰ ਕਰਦੇ ਸਨ। ਗੁਰੂ ਨਾਨਕ ਸਾਹਿਬ ਨੇ ਆਪਣੀ ਦੂਜੀ ਉਦਾਸੀ ਦੌਰਾਨ ਕੋਲਯਾਤ ਦੀ ਯਾਤਰਾ ਕੀਤੀ। ਇਸ ਦੌਰਾਨ ਗੁਰੂ ਜੀ ਨੇ ਜੈਨ ਸੰਤਾਂ ਨਾਲ ਗੱਲਬਾਤ ਕੀਤੀ। ਜੈਨਾਂ ਦੀਆਂ ਅਸਫਲਿਤੀ ਦੀਆਂ ਆਦਤਾਂ ਵਿੱਚ ਨਹਾਣਾ ਅਤੇ ਮੂੰਹ ਨੂੰ ਢੱਕ ਕੇ ਰੱਖਣਾ ਸ਼ਾਮਿਲ ਸੀ। ਉਹਨਾਂ ਦਾ ਮੰਨਣਾ ਸੀ ਕਿ ਨਹਾਣ ਨਾਲ ਬਿਮਾਰੀਆਂ ਫੈਲਦੀਆਂ ਹਨ ਅਤੇ ਇਹ ਮਤਲਬ ਹੈ ਕਿ ਉਹ ਪਾਪ ਕਰਦੇ ਹਨ। ਪਰ ਗੁਰੂ ਜੀ ਨੇ ਉਹਨਾਂ ਨੂੰ ਸਿਖਾਇਆ ਕਿ ਸੱਚੀ ਪਵਿੱਤਰਤਾ ਦਿਲ, ਮਨ ਅਤੇ ਆਤਮਾ ਤੋਂ ਹੋਣੀ ਚਾਹੀਦੀ ਹੈ, ਪਰ ਅਸਫਲਿਤਤਾ ਦੇ ਨਾਲ ਜੀਵਨ ਗੁਜ਼ਾਰਨਾ ਸਹੀ ਨਹੀਂ ਹੈ। ਇਹ ਕਈ ਬਿਮਾਰੀਆਂ ਦਾ ਕਾਰਨ ਬਣਦਾ ਹੈ ਅਤੇ ਦੂਜਿਆਂ ਲਈ ਵੀ ਖਤਰਾ ਹੈ। ਗੁਰੂ ਜੀ ਦੀ ਇਹ ਸਿੱਖਿਆ ਸੁਣਨ ਤੋਂ ਬਾਅਦ ਸਾਰੇ ਜੈਨ ਮੰਨ ਗਏ। ਗੁਰੂ ਜੀ ਬੀਕਾਨੇਰ ਤੋਂ ਆਏ ਅਤੇ ਰਾਜਸਥਾਨ ਦੇ ਹੋਰ ਹਿੱਸਿਆਂ ਵਿੱਚ ਆਪਣੀ ਯਾਤਰਾ ਜਾਰੀ ਰੱਖੀ। ਇਸ ਅਸਥਾਨ ਤੇ ਗੁਰੂ ਗੋਬਿੰਦ ਸਿੰਘ ਜੀ ਨੇ ਜਫਰਨਾਮਾ ਲਿਖਿਆ ਅਤੇ ਭਾਈ ਦਇਆ ਸਿੰਘ ਜੀ ਨੂੰ ਔਰੰਗਜ਼ੇਬ ਨੂੰ ਇਸ ਨੂੰ ਪਹੁੰਚਾਉਣ ਲਈ ਭੇਜੇ। ਭਾਈ ਦਇਆ ਸਿੰਘ ਜੀ ਅਤੇ ਭਾਈ ਧਰਮ ਸਿੰਘ ਜੀ ਨੇ ਇਸ ਦਸਤਾਵੇਜ਼ ਨੂੰ ਆਮਦਨਗਰ ਵਿੱਚ ਅਮੀਰਪੁਰ ਨੂੰ ਪਹੁੰਚਾਇਆ, ਜਦੋਂ ਔਰੰਗਜ਼ੇਬ ਦੀ ਮੌਤ ਦੇ ਚੰਦ ਹੀ ਦਿਨ ਬਾਕੀ ਰਹਿ ਗਏ ਸਨ। ਗੁਰੂ ਨਾਨਕ ਸਾਹਿਬ ਦੀ ਜੈਨਾਂ ਨਾਲ ਗੱਲਬਾਤ ਨੂੰ ਦਰਸਾਇਆ ਗਿਆ ਹੈ। ਕੋਲਯਾਤ ਵਿੱਚ ਕੋਈ ਸਿੱਖ ਆਬਾਦੀ ਨਹੀਂ ਸੀ, ਇਸ ਲਈ ਗੁਰੂ ਦੇ ਦੌਰੇ ਦੀ ਯਾਦ ਵਿੱਚ ਇੱਕ ਹਜ਼ਾਰ ਨੌ ਸੌ ਅਠਾਹਠ ਤੱਕ ਕੋਈ ਮੈਮੋਰੀਅਲ ਜਾਂ ਮੰਦਰ ਨਹੀਂ ਬਣਾਇਆ ਗਿਆ। ਇਸ ਸਾਲ ਵਿੱਚ ਕੁਝ ਸਿੱਖਾਂ ਨੇ, ਜੋ ਤਾਜ਼ਾ ਤੌਰ ਤੇ ਇਲਾਕੇ ਵਿੱਚ ਵਸੇ ਸਨ, ਕੋਲਯਾਤ ਵਿੱਚ ਇੱਕ gurudwara ਸਥਾਪਿਤ ਕੀਤਾ, ਜੋ ਸ਼ਹਿਰ ਦੇ ਉੱਤਰੀ ਪੂਰਬ ਵਿੱਚ ਇੱਕ ਕ੍ਰਿਤਰਿਮ ਝੀਲ ਦੇ ਕੰਢੇ ਦੇ ਨੇੜੇ ਇੱਕ ਕਮਰੇ ਵਿੱਚ ਸੀ। ਇਸ ਗੁਰਦੁਆਰੇ ਦੀ ਸੇਵਾ ਇੱਕ ਸਿੱਖ ਕਿਸਾਨ ਕਰਦਾ ਹੈ, ਜਿਸ ਦਾ ਘਰ ਕੋਲ ਹੈ। ਨੇੜਲੇ ਪਿੰਡਾਂ ਅਤੇ ਫਾਰਮ ਹਾਊਸਾਂ ਤੋਂ ਸਿੱਖ ਇਸ ਗੁਰਦੁਆਰੇ ਵਿੱਚ ਗੁਰੂ ਨਾਨਕ ਦੇਵ ਜੀ ਅਤੇ ਗੁਰੂ ਗੋਬਿੰਦ ਸਿੰਘ ਜੀ ਦੀ ਜਨਮ ਅਵਸਰਾਂ ਨੂੰ ਮਨਾਉਣ ਲਈ ਆਉਂਦੇ ਹਨ।